ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ ਬਹੁਤ ਠੀਕ-ਠਾਕ ਹਾਂ ਅਸੀਂ ਵੀ ਠੀਕ ਆ ਅੱਜ ਅਸੀਂ ਤੇ ਭਾਈ ਜਾਨ ਅੱਗੇ ਸੂਤ ਨੂੰ ਸੂਸਿਆ ਲਿਆ ਤੇ ਅੱਜ ਸਾਡਾ ਮੰਦਾ ਗਿਆ ਵੀ ਭੈਣ ਨੂੰ ਲੈਣ ਸਹੁਰਿਆਂ ਤੋਂ ਕਿਵੇਂ ਚੱਤ ਲਈਏ ਮੱਤੀ ਬਾਵਾ ਦਿਨਾਂ ਤੋਂ ਮੇਲਾ ਦਾ ਹੋ ਗਿਆ ਨਾ ਮਹੀਨਾ ਹੀ ਆਈ ਬਾਵਾ ਦਿਨਾਂ ਤੋਂ ਆਈ ਹੈ ਖੜਵੀ ਨਹੀਂ ਲੱਗਿਆ ਸਾਸੋਹਰਾ ਠੀਕ ਆ ਵਧੀਆ ਚਾ ਇਹ ਚਾਈ ਨਾ ਡੈਡੀ ਅੰਡੈੜੀ ਬਾੜੀ ਦੇ ਬੇਟਾ ਨਾ ਸਾਦਨ ਉੱਥੇ ਰਹਿੰਦਾ ਹੋਰ ਲਾ ਸਾਨੂੰ ਚੇ ਗੋਟੀ ਜਾਂ ਰੋਟੀ ਖਵਾਦੀ ਖੁਸ਼ਿਆ ਨੂੰ ਹੋਰ ਹੋਰ ਚਾਹ ਚ ਅਗਲਾ ਖਾ ਕੇ ਨਹੀਂ ਗਿਆ ਕਰ ਉਸ ਭੈਣ ਦੇ ਸਹੁਰਿਆਂ ਤੇ ਖਾਉਂਗੇ ਯਾਰ ਚਾਹ ਚ ਭੱਜ ਗਿਆ ਤੇ ਹੋਰ ਫਿਰ ਵਾਈ ਵਧੀਆ ਰੋਟੀ ਚੱਲ ਵਧੀਆ ਕੀਤਾ ਪਰ ਕਿੰਨੇ ਦਿਨ ਲਾਵਾਂਗੇ ਸੱਤ ਡੈਡੀ ਤਾਂ ਕਹਿੰਦੇ ਸੀ ਮੈਂ ਪਰਸੋ ਹੀ ਆਇਆ ਨਾ ਲੈਣ ਕਹਿੰਦੇ ਮੈਂ ਕਿਹਾ ਮੈਂ ਨਹੀਂ ਆਉਣਾ ਕਹਿੰਦੇ ਖੁਸ਼ੇ ਨੂੰ ਭਾਂਵੇਂ ਰਹਿਣਾ ਤੇ ਤੂੰ ਲੈ ਕੇ ਚਲੀ ਜਾ ਮਮਾ ਮੈਂ ਤਾਂ ਜਾਉਂਗਾ ਖੁਸ਼ਾ ਰਹਿ ਕੋਈ ਮੈਂ ਮੈਂ ਨਹੀਂ ਹੋ ਸਕਦੀ ਹੋਰ ਕੀ ਚਲ ਹਵਤਾ ਤਾਂ ਕੋਈ ਜਾਗਾ ਨਹੀਂ ਹਾਂ ਫਿਰ ਅਮਰਿੰਦਰ ਨਹੀਂ ਆ ਜਾਣਗੇ ਫਿਰ ਅਸੀਂ ਚਲੇ ਜਾਣਾ ਆਇਆ ਸੀ ਫੋਨ ਅੱਛਾ ਆਦਾ ਸੀ ਮੈਂ ਕਿਹਾ ਫਿਰ ਤੂੰ ਰਾਤ ਲਾ ਦੀ ਜਿੱਦਣ ਆਇਆ ਕਿੰਨਾ ਚੰਗਾ ਆ ਨਾ ਮੰਮੀ ਕੋਈ ਨਹੀਂ ਲਾਤੀ ਲੱਗਿਆ ਮਨ ਬੁਖਾਰ ਹੀ ਬੜਾ ਚੜਿਆ ਪਿਆ ਨੂੰ ਹਾਂ ਦੋ ਤਿੰਨ ਦਿਨ ਨਾਲ ਚੱਲ ਰਹੀ ਸੀ ਬੁਖਾਰ ਹੀ ਹੋੜ ਲੋਕ ਜੀ ਸਾਸਰੀਕਾਲ ਜੀ ਸਾਰਿਆਂ ਨੂੰ ਅਰਮਨ ਦੀ ਫਰੈਂਡ ਨੇ ਨਾ ਗਿਫਟ ਭੇਜਿਆ ਸਾਈਪ੍ਰੈਸ ਤੋਂ ਅੱਥਨ ਨੂੰ ਵਖਾਉਣੇ ਆ ਦੇਖ ਕੇ ਫਿਰ ਸਾਡੀ ਵੀਡੀਓ ਨੂੰ ਦੁਬਾਰਾ ਹੀ ਕੇ ਜਦੋਂ ਵਧੀਆ ਲੱਗੇ ਆ ਇਹਆਂ ਕਾਇਆਂ ਨੇ ਅਮੰਦਰ ਲਈ ਸਾਡੀ ਜਵਾਈ ਉਸ ਵਾਸਤੇ ਮੈਨਾਂ ਕਭੇ ਗਿਆ ਇੱਕ ਘੜੀ ਭੇਜੀ ਆ ਇਹ ਹੋ ਚਹੀਏ ਇਹ ਫੇਨ ਹੈ ਇਹ ਇਹਨਾਂ ਦੇ ਕੋਲ ਪਾਤਾ ਹੈ ਹਰੇਕ ਤੋਂ ਆਪਾਂ ਇਹ ਲਈ ਤੁਸੀਂ ਕਮੈਂਟ ਕਰਕੇ ਦੱਸੋ ਸੋਹਣਾ ਵੀਰ ਸੋਨਾ ਬੱਤਸ ਤਾਂ ਬਹੁਤ ਸੋਹਣਾ ਸਾਰੀ ਚੀਜ਼ ਵਧੀਆ ਬਾਹਰ ਨਹੀਂ ਕੀ ਤਾਂ ਬਾਹਰ ਹੀ ਹੁੰਦੀ ਹੈ ਤੇ ਘੜੀ ਵੀ ਸੋਹਣੀ ਹੈ ਗੇਵਟਾ ਤੇ ਕਮੈਂਟ ਕਰਕੇ ਦੱਸਿਓ ਸਾਰੇ ਕਿਵੇਂ ਤੁਹਾਨੂੰ ਦੇਖ ਲੱਗੇ ਖਾਣੇ ਲੱਗੇ